ਜਦੋਂ ਤੁਸੀਂ ਸਪਲਾਈ ਇੰਨੀ ਵੱਡੀ ਦੇ ਦਿਓਗੇ ਇੱਕ ਲੁਧਿਆਣੇ ਜਿੰਨੀ, ਤਾਂ ਜਿਹੜੀ ਤੁਸੀਂ ਤੀਹ ਹਜ਼ਾਰ ਨੂੰ ਗਾਜ ਆਨੇ ਆ, ਕਿਸੇ ਨੇ ਪੰਜ ਹਜ਼ਾਰ ਨੂੰ ਗਾਜ ਨਹੀਂ ਲਈ। ਉੱਥੇ ਫਿਰ ਉਹ ਕਲੋਨੀ 'ਚ ਫਸਲ ਤਾਂ ਹੋਣੋਂ ਰਹੀ, ਤੁਸੀਂ ਸੜਕਾਂ ਵੀ ਪਾ ਦੇਣੀਆਂ, ਉਹ ਫਿਰ ਘਾਹ ਖੋਤਿਆ ਕਰੂਗਾ ਜਾਂ ਬੱਕਰੀਆਂ ਰੱਖ ਲਵੇ ਕੋਈ। ਇਹ ਸਕੀਮ ਵੀ ਨਾਲ ਕੱਢ ਦਿਓ ਵੀ ਬੱਕਰੀਆਂ ਵੀ ਦਿਆਂਗੇ ਨਾਲ ਦਸ ਦਸ। ਬਾਹਰੋਂ ਆ ਕੇ ਬਹੁਤ ਵੱਡੀ ਆਬਾਦੀ ਇੱਥੇ ਵਸ ਰਹੀ ਆ, ਉਹ ਡੈਮੋਗ੍ਰਾਫੀ ਸਾਡੀ ਪੰਜਾਬ ਦੀ ਚੇਂਜ ਹੋ ਰਹੀ ਆ। ਉਹ ਇੱਕ ਡੈਮੋਗ੍ਰਾਫੀ ਤੇ ਇੱਕ ਜਿਹੜਾ ਪੰਜਾਬ ਦੇ ਇੱਕ ਹਮਲੇ ਨੂੰ ਤੁਸੀਂ ਰਾਹ ਖੋਲ੍ਹ ਰਹੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਦਿਨੀਂ ਪੰਜਾਬ ਸਰਕਾਰ ਵੱਲੋਂ ਇੱਕ ਲੈਂਡ ਪੂਲਿੰਗ ਸਕੀਮ ਥੱਲੇ ਪੰਜਾਬ ਦਾ ਬੱਤੀ ਪਿੰਡਾਂ ਦਾ ਚੌਵੀ ਹਜ਼ਾਰ ਰਕਬਾ, ਜਿਹਦੇ ਵਿੱਚ ਬਾਹਲੇ ਪਿੰਡ ਲੁਧਿਆਣੇ ਦੇ ਆ, ਇਸ ਤੋਂ ਇਲਾਵਾ ਫਿਰੋਜ਼ਪੁਰ, ਮੋਗਾ ਤੇ ਨਵਾਂ ਸ਼ਹਿਰ ਦਾ ਵੀ ਕੁਝ ਰਕਬਾ ਆਉਂਦਾ ਪਿੰਡਾਂ ਦਾ, ਉਹਦੇ ਤਹਿਤ ਨਵੀਆਂ ਆਬਾਦੀਆਂ ਕਹਿ ਨਵੀਆਂ ਕਲੋਨੀਆਂ ਵਸਾਉਣ ਦੀ ਇੱਕ ਸਕੀਮ ਲਿਆਂਦੀ ਹੈ। ਇਹ ਸਕੀਮ ਦੇ ਹੱਕ ਵਿਰੋਧ ਚ ਜਾਣ ਤੋਂ ਪਹਿਲਾਂ ਆਪਾਂ ਥੋੜਾ ਜਿਹਾ ਸਕੀਮ ਬਾਬਤ ਜਾਣ ਲਈਏ। ਲੈਂਡ ਪੂਲਿੰਗ ਸਕੀਮ ਜਿਹੜੀ ਪੰਜਾਬ ਦੇ ਵਿੱਚ, ਇਹ ਪਹਿਲਾਂ ਵੀ ਮੋਹਾਲੀ ਦੇ ਵਿੱਚ ਚੱਲਦੀ ਆ, ਪੰਜਾਬ ਦੇ ਵਿੱਚ ਲੈ ਕੇ ਆਏ ਆ। ਉਹ ਚ ਗਵਰਨਮੈਂਟ ਨੇ ਇਹ ਪ੍ਰਪੋਜ਼ਲ ਰੱਖਿਆ ਵੀ ਅਸੀਂ ਜ਼ਿਮੀਂਦਾਰਾਂ ਦੀ ਜ਼ਮੀਨ ਨੂੰ ਇਕੱਠਿਆ ਕਰਾਂਗੇ, ਉਹਦੇ ਵਿੱਚੋਂ ਉਹਨੂੰ ਡਿਵੈਲਪ ਕਰਾਂਗੇ ਤੇ ਉਹ ਡਿਵੈਲਪਮੈਂਟ ਦਾ ਹਿੱਸਾ ਜ਼ਿਮੀਂਦਾਰ ਨੂੰ ਬਣਾਵਾਂਗੇ। ਮਤਲਬ ਕਿ ਉਹਦੇ ਵਿੱਚੋਂ ਉਹ ਕਹਿੰਦੇ ਆ, ਕਿਉਂਕਿ ਇਹ ਤਕਰੀਬਨ ਅੜਤਾਲੀ ਹਜ਼ਾਰ ਗਾਜ ਹੁੰਦੇ ਆ, ਆ ਅੜਤਾਲੀ ਸੌ ਗਾਜ ਹੁੰਦੇ ਆ ਇੱਕ ਕਿੱਲੇ ਦੇ ਵਿੱਚ, ਤੇ ਜਿਹੜੀ ਡਿਵੈਲਪ ਹੁੰਦੀ ਹੈ, ਜੇ ਪ੍ਰੋਪਰ ਕਲੋਨੀ ਡਿਵੈਲਪ ਹੋਵੇ ਪੂਰੇ, ਮਤਲਬ ਪਾਰਕ ਵਗੈਰਾ ਛੱਡ ਕੇ, ਤਾਂ ਪੱਚੀ ਸੌ ਤੋਂ ਤਿੰਨ ਹਜ਼ਾਰ ਗਾਜ ਡਿਵੈਲਪ ਹੁੰਦੀ ਆ। ਉਹ ਚੋਂ ਆਂਦੇ ਵੀ ਹਜ਼ਾਰ ਗਾਜ ਅਸੀਂ ਜ਼ਿਮੀਂਦਾਰ ਨੂੰ ਦਵਾਂਗੇ, ਉਹਦਾ ਘਰ ਬਣਾ ਲੇ ਜਾਂ ਉਹਨੂੰ ਵੇਚ ਲੇ ਬਾਅਦ ਚ, ਡਿਵੈਲਪਰ ਬਣ ਗਿਆ ਉਹ ਕਲੋਨੀ ਦਾ, ਤੇ ਦੋ ਸੌ ਗਾਜ ਦਿਆਂਗੇ ਕਮਰਸ਼ੀਅਲ ਜਗ੍ਹਾ ਦੁਕਾਨਾਂ ਵਾਲੀ, ਤਾਂ ਕਿ ਉਹ ਆਪਦਾ ਕਮਰਸ਼ੀਅਲ ਕਮਰਸ ਦਾ ਕੰਮ ਵੀ ਕਰ ਸਕੇ। ਇਹਦੇ ਤਹਿਤ ਜਿਹੜਾ ਆਪਣੇ ਫਾਈਨੈਂਸ ਮਿਨਿਸਟਰ ਪੰਜਾਬ ਦੇ, ਉਹਨੇ ਦਾਅਵਾ ਕਰਿਆ ਵੀ ਊਂ ਜ਼ਿਮੀਂਦਾਰ ਨੂੰ ਕਰੋੜ ਰੁਪਈਆ ਮਿਲਣਾ ਸੀ, ਸਵਾ ਕਰੋੜ, ਹੁਣ ਅਸੀਂ ਸਵਾ ਚਾਰ ਕਰੋੜ ਵਟਾਵਾਂਗੇ। ਕਿਉਂਕਿ ਉਹ ਆਂਦੇ ਆ ਵੀ ਜਦੋਂ ਇਹ ਡਿਵੈਲਪ ਹੋ ਜੂਗੀ, ਉਦੋਂ ਜਿਹੜੀ ਕਲੋਨੀ ਹਜ਼ਾਰ ਗਾਜ ਆ ਉਹ ਤੀਹ ਹਜ਼ਾਰ ਗਾਜ ਦੇ ਨੇੜ ਵਿਕੂਗੀ, ਤਾਂ ਤਿੰਨ ਕਰੋੜ ਵਟਿਆ ਜਾਊਗਾ। ਐਵੇਂ ਜਿਹੜੀ ਕਮਰਸ਼ੀਅਲ ਆ ਸੱਠ ਹਜ਼ਾਰ ਨੂੰ ਗਾਜ ਵਿਕੂਗੀ ਤਾਂ ਸਵਾ ਕਰੋੜ ਵਟਿਆ ਜਾਊਗਾ। ਜਦ ਕਿ ਉਹਨਾਂ ਦੇ ਊਂ ਜਿਹੜਾ ਜ਼ਮੀਨ ਦਾ ਰੇਟ ਆ, ਸਰਕਾਰੀ ਰੇਟ ਤੀਹ ਲੱਖ ਆ, ਉਹ ਸਾਰਾ ਕੁਝ ਕਰ ਕਰਾ ਕੇ ਜ਼ਿਮੀਂਦਾਰ ਨੂੰ ਚਾਰ ਗੁਣਾ ਜੇ ਅਸੀਂ ਦਈਏ ਤਾਂ ਉਹ ਸਵਾ ਕਰੋੜ ਬਣਦਾ। ਇਹਦੇ ਨਾਲ ਹੀ ਇੱਕ ਗੱਲ ਹੁਣ ਇੱਥੇ ਇਹ ਵੀ ਆ ਜਾਂਦੀ ਆ ਕਿ ਇਹ ਮੋਹਾਲੀ 'ਚ ਸਕੀਮ ਚੱਲ ਰਹੀ ਆ, ਪਰ ਬਾਕੀ ਪੰਜਾਬ ਦੇ ਵਿੱਚ ਇਹ ਸਕੀਮ ਲਾਗੂ ਨਹੀਂ ਹੋਈ। ਉਹਨਾਂ ਜਿੰਨੀਆਂ ਵੀ ਸਰਕਾਰਾਂ ਰਹੀਆਂ, ਉਹਨਾਂ ਨੇ ਬਾਕੀ ਥਾਈਂ ਇਹ ਜਿਹੜੀਆਂ ਗਲਾਡਾ ਤਹਿਤ ਜਿਵੇਂ ਉੱਥੇ ਕਰ ਰਹੇ ਆ, ਗਮਾਡਾ ਤਹਿਤ ਮੋਹਾਲੀ ਕਰ ਰਹੀ ਹੈ, ਪੁੱਡਾ ਜਿਹੜੀ ਪੰਜਾਬ ਅਰਬਨ ਡਿਵੈਲਪਮੈਂਟ ਅਥਾਰਟੀ ਤਹਿਤ, ਇਹਨਾਂ ਸ਼ਹਿਰਾਂ 'ਚੋਂ ਨਹੀਂ ਕਰੀ ਗਈ। ਤੇ ਇੱਥੇ ਜਿਹੜੀ ਆ ਕੋਲੋਨਾਈਜ਼ਰਾਂ ਨੇ ਜਿਹੜੀ ਇਹ ਜ਼ਮੀਨ ਖਰੀਦੀ ਤੇ ਜ਼ਿਮੀਂਦਾਰ ਦੀ ਲੁੱਟ ਹੋਈ। ਇਹ 'ਚ ਕੋਈ ਦੋ ਰਾਇ ਨਹੀਂ ਵੀ ਇਹ ਚ ਲੁੱਟ ਹੋਈ, ਕਿਉਂਕਿ ਕਲੋਨਾਈਜ਼ਰਾਂ ਨੇ ਕੰਮ ਇਹ ਕਰਿਆ ਵੀ ਉਹਨਾਂ ਨੇ ਭੋਰੇ ਪਹਿਲਾਂ ਭੋਰ ਭੋਰ ਕੇ ਜ਼ਮੀਨ ਲਈ। ਪਹਿਲਾਂ ਉਹਨਾਂ ਨੇ ਵੇਖਿਆ ਵੀ ਆ ਪਛਾਂ ਜੇ ਵਾਲੇ ਨੂੰ ਸਸਤਾ ਸੱਟ ਲਓ, ਉਦੂ ਵਾਲੇ ਨੂੰ ਹੋਰ ਗਾਂਹ, ਹੋਰ ਗਾਂਹ, ਹੋਰ ਗਾਂਹ, ਜਿਵੇਂ ਜਿਵੇਂ ਲੋਟ ਆਇਆ ਉਹ ਐਂ ਭੋਰਦੇ ਰਹੇ ਆ। ਦੂਜੀ ਗੱਲ, ਜਿੰਨੇ ਵੀ ਕਲੋਨੀਆਂ ਕੋਲੋਨਾਈਜ਼ਰ ਬਣਾਉਂਦੇ ਆ, ਉਹ ਮਾਪਦੰਡਾਂ ਤੇ ਪੂਰੀਆਂ ਨਹੀਂ ਹੁੰਦੀਆਂ, ਕਿਤੇ ਪ੍ਰੋਪਰ ਸੀਵਰੇਜ ਨਹੀਂ ਪੈਂਦਾ, ਕਿਤੇ ਕੁਛ ਨਹੀਂ, ਪੈਸੇ ਵੱਟ ਕੇ ਪਰਾਂ ਜਾਂਦੇ ਆ। ਉਹ ਚ ਦੋਨਾਂ ਤਰ੍ਹਾਂ ਦੀ ਖੀਰ, ਜਿਵੇਂ ਜ਼ਿਮੀਂਦਾਰ ਦੀ ਪਹਿਲਾਂ ਲੁੱਟ ਹੋ ਜਾਂਦੀ ਹੈ ਵੀ ਸਸਤੀ ਵੇਚ ਪੈਂਦਾ, ਤੇ ਲੈਣ ਵਾਲੇ ਦੀ ਲੁੱਟ ਐ ਹੋ ਜਾਂਦੀ ਵੀ ਉਹਨੂੰ ਪ੍ਰੋਪਰ ਉਵੇਂ ਦਾ ਨਹੀਂ ਮਿਲੇ, ਜਿਹੋ ਜਿਹਾ ਚਾਹੀਦਾ ਕਲੋਨੀ ਨਹੀਂ ਮਿਲਦੀ। ਪਰ ਹੁਣ ਗੱਲ ਇਹ ਆ ਜਾਂਦੀ ਹੈ ਵੀ ਕੀ ਇਹ ਚੌਵੀ ਹਜ਼ਾਰ ਕਿੱਲਾ ਡਿਵੈਲਪ ਕਰਕੇ ਜ਼ਿਮੀਂਦਾਰਾਂ ਦਾ ਫਾਇਦਾ ਹੋਊਗਾ ਇਸ ਸਕੀਮ 'ਚ, ਜਿਹੜੇ ਉਹਨਾਂ ਨੇ ਦਾਅਵੇ ਕਰੇ ਆ ਉਹ ਪੂਰੇ ਹੋਣਗੇ? ਤਾਂ ਮੈਨੂੰ ਇਹ ਤੇ ਇਤਰਾਜ਼ ਆ, ਮੈਨੂੰ ਇਹ ਸਪਸ਼ਟ ਆ, ਮੈਨੂੰ ਦਿਖ ਰਿਹਾ ਵੀ ਇਹ ਨਹੀਂ ਹੋਊਗਾ, ਕਿਉਂਕਿ ਜਦੋਂ ਤੁਸੀਂ ਚੌਵੀ ਹਜ਼ਾਰ ਏਕੜ ਨੂੰ ਪੂਲ ਕਰੋਗੇ, ਇੰਨੇ ਵੱਡੇ ਏਰੀਏ 'ਚ ਨਵਾਂ ਸ਼ਹਿਰ ਇੱਕ ਵਸਾਓਗੇ, ਤਾਂ ਜਿਹੜੀ ਵੀ ਕਲੋਨੀ ਆ ਜਾਂ ਇਹ ਸਿਸਟਮ ਆ ਹਿੰਦੁਸਤਾਨ ਦਾ ਜਾਂ ਕੈਪੀਟਲਿਜ਼ਮ ਆ, ਸਾਰੇ ਬਾਜ਼ਾਰ ਦਾ ਸਿਸਟਮ ਆ, ਉਹ ਸਪਲਾਈ ਡਿਮਾਂਡ ਤੇ ਚੱਲਦਾ। ਜਦੋਂ ਤੁਸੀਂ ਸਪਲਾਈ ਇੰਨੀ ਵੱਡੀ ਦੇ ਦਿਓਗੇ ਇੱਕ ਲੁਧਿਆਣੇ ਜਿੰਨੀ, ਤਾਂ ਜਿਹੜੀ ਤੁਸੀਂ ਤੀਹ ਹਜ਼ਾਰ ਨੂੰ ਗਾਜ ਆਨੇ ਆ, ਕਿਸੇ ਨੇ ਪੰਜ ਹਜ਼ਾਰ ਨੂੰ ਗਾਜ ਨਹੀਂ ਲੈਣੀ। ਤੇ ਦੂਜੀ ਗੱਲ, ਉਹ ਉਹ ਪਿੰਡਾਂ ਦੇ ਵਿੱਚ, ਮੋਹਾਲੀ ਦੇ ਵਿੱਚ ਉੱਥੇ ਫਸਲ ਫੁਸਲ ਪਹਿਲਾਂ ਵੀ ਨਹੀਂ ਹੁੰਦੀ ਸੀ ਚੱਜ ਨਾਲ। ਇਹ ਬਹੁਤ ਜ਼ਰਖੇਜ਼ ਇਲਾਕਾ ਲੁਧਿਆਣੇ, ਮੋਗੇ, ਫਿਰੋਜ਼ਪੁਰ ਦੇ, ਨਵੇਂ ਸ਼ਹਿਰ ਦੇ ਤਿੰਨ ਤਿੰਨ ਫਸਲਾਂ ਹੋ ਰਹੀਆਂ, ਜ਼ਿਮੀਂਦਾਰ ਉਹ ਤੇ ਡਿਪੈਂਡੈਂਟ ਆ। ਹੁਣ ਮੰਨ ਲਓ ਜ਼ਿਮੀਂਦਾਰ ਦਾ ਕਿਸੇ ਦਾ ਕਿੱਲਾ ਜਾਂ ਪੰਜ ਕਿੱਲੇ, ਜਿਵੇਂ ਤੁਸੀਂ ਇੰਨੀ ਕੱਟੋਗੇ ਤਾਂ ਸਾਰੀ ਸਾਰੀ ਜ਼ਮੀਨ ਹੀ ਉਹਦੀ ਆ ਜਾਣੀ ਆ। ਤੁਸੀਂ ਉਹਨੂੰ ਡਿਵੈਲਪ ਕਰੋਗੇ, ਉਹ ਤੇ ਵੀ ਟਾਈਮ ਲੱਗੂਗਾ। ਡਿਵੈਲਪ ਤੋਂ ਬਾਅਦ ਉਹ ਕੀ ਕਰੂਗਾ ਉੱਥੇ? ਫਿਰ ਉਹ ਕਲੋਨੀ 'ਚ ਫਸਲ ਤਾਂ ਹੋਣੋਂ ਰਹੀ, ਤੁਸੀਂ ਸੜਕਾਂ ਵੀ ਪਾ ਦੇਣੀਆਂ, ਉਹ ਫਿਰ ਘਾਹ ਖੋਤਿਆ ਕਰੂਗਾ ਜਾਂ ਬੱਕਰੀਆਂ ਰੱਖ ਲਵੇ ਕੋਈ। ਇਹ ਸਕੀਮ ਵੀ ਨਾਲ ਕੱਢ ਦਿਓ ਵੀ ਬੱਕਰੀਆਂ ਵੀ ਦਿਆਂਗੇ ਨਾਲ ਦਸ ਦਸ, ਕਿਉਂਕਿ ਉਹ ਵਿਕਣੀ ਨਹੀਂ। ਮੋਹਾਲੀ ਕੀ ਹੋਇਆ? ਮੋਹਾਲੀ ਤੇਜ਼ੀ ਬਹੁਤ ਜ਼ਿਆਦਾ ਸੀ। ਕਾਹਤੋਂ ਆ? ਉੱਥੇ ਜਦੋਂ ਇਹ ਕਲੋਨੀ ਕੱਟਦੇ ਆ, ਮੈਂ ਪਹਿਲਾਂ ਦੱਸਦਿਆਂ ਕਿ ਲੈਟਰ ਆਫ ਇੰਟੈਂਟ ਦਿੱਤਾ ਜਾਂਦਾ ਵੀ ਆਹ ਤੈਨੂੰ ਇੰਨਾ ਏਰੀਆ ਤੇਰਾ। ਉਹ ਉੱਥੇ ਉਦੋਂ ਹੀ ਵਿਕ ਗਏ ਤੇ ਉਹ ਇੰਨੀ ਤੇਜ਼ੀ ਕਰਕੇ ਵਿਕੇ ਕਿ ਉੱਥੇ ਦਸ ਦਸ ਕਰੋੜ ਰੁਪਈਆ ਵੀ ਵੱਟਿਆ ਗਿਆ। ਉਹ ਤਾਂ ਵੱਟਿਆ ਗਿਆ ਕਿਉਂਕਿ ਉੱਥੇ ਇਕੱਠਾ ਚੌਵੀ ਹਜ਼ਾਰ ਕਿੱਲਾ ਪਹਿਲੀ ਗੱਲ ਤਾਂ ਡਿਵੈਲਪ ਨਹੀਂ ਹੋਇਆ। ਦੂਜੀ ਗੱਲ, ਮੋਹਾਲੀ ਚੰਡੀਗੜ੍ਹ ਇੱਕ ਲੋਕਾਂ ਦੇ ਰਹਿਣ ਵਾਸਤੇ, ਮਤਲਬ ਲੋਕਾਂ ਨੂੰ ਇਹ ਆ ਵੀ ਇੱਕ ਸਟੇਟਸ ਸਿੰਬਲ ਆ ਵੀ ਸਾਡਾ ਮੋਹਾਲੀ ਚੰਡੀਗੜ੍ਹ ਘਰ ਆ। ਤੇ ਇਹ ਦੇ ਨਾਲ ਹੀ ਸਾਰੇ ਪੰਜਾਬ ਦਾ, ਹਿਮਾਚਲ ਦਾ ਵੀ, ਵੀ ਆਪਾਂ ਕਹਿ ਲਈਏ, ਤੇ ਉਹ ਸਾਰਾ ਜਿਹੜਾ ਪੰਜਾਬ ਦੀ ਅਫਸਰਸ਼ਾਹੀ ਦਾ ਲੁੱਟ ਦਾ ਪੈਸਾ, ਉਹ ਸਾਰਾ ਮੋਹਾਲੀ ਦੇ ਵਿੱਚ ਜਾ ਕੇ ਵੜਦਾ। ਤੇ ਮੋਹਾਲੀ ਦੀ ਜਿਹੜੀ ਕੀਮਤ ਆ ਜ਼ਮੀਨ ਦੀ, ਉਹ ਸਾਰੇ ਪੰਜਾਬ ਦੀ ਜ਼ਮੀਨ ਵਾਹੀ ਵਾਲੀ ਜ਼ਮੀਨ ਨਾਲੋਂ ਮੋਹਾਲੀ ਮੋਹਾਲੀ ਦੀ ਜਿੰਨਾ ਉਹਨਾਂ ਦਾ ਮੋਹਾਲੀ ਦਾ ਏਰੀਆ ਜਿਹੜਾ ਡਿਵੈਲਪ ਆ, ਉਹ ਜ਼ਿਆਦਾ ਆ। ਇਹਦਾ ਮਤਲਬ ਉੱਥੇ ਪੈਸਾ ਬਹੁਤ ਜ਼ਿਆਦਾ ਆ ਰਿਹਾ। ਤੇ ਜਿਹੜੇ ਅਮੀਰ ਲੋਕ ਆ, ਕੋਈ ਬੰਬੇ ਵਸਦਾ, ਕੋਈ ਹੋਰ ਚੰਡੀਗੜ੍ਹ, ਦਿੱਲੀ ਵਸਦਾ ਜਾਂ ਹੋਰ ਸ਼ਹਿਰਾਂ 'ਚ ਵਸਦੇ ਆ, ਉਹ ਕਿਉਂਕਿ ਉਹ ਉਹ ਪਹਾੜਾਂ ਦੇ ਨੇੜੇ ਕਰਕੇ ਉੱਥੇ ਬਹੁਤ ਜ਼ਿਆਦਾ ਉਹ ਆਪਦੀਆਂ ਉੱਥੇ ਘਰ ਲੈ ਰਹੇ ਆ।
ਪਲਾਟ ਲੈ ਰਹੇ ਆ। ਇਹਦੇ ਨਾਲ ਹੀ ਰੀਅਲ ਸਟੇਟ ਇੱਕ ਬਿਜ਼ਨਸ ਤੌਰ ਤੇ ਕਿਉਂਕਿ ਵੱਧ ਰਿਹਾ, ਉੱਥੇ ਲੈ ਰਹੇ ਆ। ਹੁਣ ਲੁਧਿਆਣੇ ਮੈਨੂੰ ਦੱਸੋ ਵੀ ਉਹ ਚੌਵੀ ਹਜ਼ਾਰ ਕਿੱਲੇ 'ਚ ਕੌਣ ਜਾਊ? ਫਿਰੋਜ਼ਪੁਰ ਦਾ ਦੁਕਾਨਦਾਰ ਜਾਊ, ਜਾਂ ਮੈਂ ਇੱਥੇ ਹਕੂਮਤ ਵਾਲੇ ਵਾਹੀ ਕਰਦਾ ਬੰਦਾ ਮੈਂ ਲੁਧਿਆਣੇ ਜਾ ਕੇ ਲੈ ਲੂੰਗਾ, ਜਾਂ ਫਰੀਦਕੋਟ ਦਾ ਜਾ ਵੜੂ, ਜਾਂ ਬਠਿੰਡੇ ਵਾਲਾ ਜਾ ਵੜੂ, ਜਾਂ ਮੈਨੂੰ ਦੱਸੋ ਵੀ ਅੰਮ੍ਰਿਤਸਰ ਵਾਲਾ ਜਾ ਵੜੂ, ਜਾਂ ਤਰਨਤਾਰਨ ਵਾਲਾ ਜਾ ਵੜੂ? ਨਹੀਂ ਜਾਣਾ। ਹੁਣ ਉਹ ਹੋਣਾ ਕਿਹਦੇ ਵਾਸਤੇ ਆ? ਕਿਉਂਕਿ ਗਵਰਨਮੈਂਟ ਨਾਲ ਆਂਦੀ ਹੈ ਵੀ ਅਸੀਂ ਸਸਤਾ ਤੇ ਵਧੀਆ ਸ਼ਹਿਰੀਕਰਨ ਵਾਸਤੇ ਪਲਾਟ ਮੁਹੱਈਆ ਕਰਾਉਣੇ ਆ। ਉਹ ਹੋਣਾ ਹੈ ਵੀ ਲੁਧਿਆਣੇ ਇੱਕ ਸੜਕ ਉਤਰੀ ਹੈ ਦਿੱਲੀਓਂ ਆ ਕੇ, ਦਿੱਲੀ ਕਟੜਾ ਰੋਡ, ਉਹ ਸੜਕ ਤੇ ਦਿੱਲੀ ਦੇ ਵਿੱਚ ਜਿਹੜਾ ਕੀਚੜ ਵੀਚੜ ਇਕੱਠਾ ਹੋਇਆ ਦੋ ਕਰੋੜ, ਉਹਨਾਂ ਨੂੰ ਇੱਕ ਸਸਤੀ ਰਿਹਾਇਸ਼ ਤੁਸੀਂ ਲੁਧਿਆਣੇ ਦੇ ਵਿੱਚ ਲਿਆ ਕੇ ਦੇ ਰਹੇ ਹੋ ਵੀ ਉਹ ਲੁਧਿਆਣੇ ਆਉਣ, ਆ ਕੇ ਵਸਣ। ਤੇ ਗਵਰਨਮੈਂਟ ਨੂੰ ਇਹ ਆ ਵੀ ਉਹ ਚਲੋ ਇਕੱਠੀਆਂ ਕਰਕੇ ਪੈਸਾ ਲੱਗਣਾ ਕੋਈ ਨਹੀਂ, ਹਿੱਗ ਲੱਗੇ ਨਾ ਫਟਕੜੀ, ਤੇ ਜਿੰਨੇ ਕੁ ਵੇਚ ਲਏ ਗਲਾਡਾ ਨੇ ਉਹ ਪੈਸਾ ਪੰਜਾਬ ਗਵਰਨਮੈਂਟ ਨੂੰ ਜਾ ਵੜੂਗਾ। ਇੱਕ ਦੂਜੀ ਗੱਲ, ਉੱਥੇ ਜਿਹੜੀ ਕੰਸਟਰਕਸ਼ਨ ਚੱਲੂਗੀ ਉਹਦੇ ਵਿੱਚ ਫਿਰ ਸਰਕਾਰਾਂ ਜੀ ਦੇ ਹਿੱਸੇ ਬਣਦੇ ਆ। ਇਹ ਕੋਈ ਨਵੀਂ ਗੱਲ ਨਹੀਂ ਮੈਂ ਕਹਿ ਰਿਹਾ। ਦੋ ਹਜ਼ਾਰ ਸਤਾਰਾਂ ਚ ਇੱਕ ਜੇਈ ਭਰਤੀ ਹੋਇਆ ਬੰਦਾ ਜਿਹੜੇ ਦਾ ਨਿਕਨੇਮ ਪਹਿਲਵਾਨ ਦੇ ਨਾਲ ਨਾਲ ਜਾਣਿਆ ਜਾਂਦਾ, ਉਹਨੇ ਜਿਹੜੀ ਗਮਾਡਾ ਦੇ ਵਿੱਚ, ਪੁਡਾ ਦੇ ਵਿੱਚ ਚੀਫ ਬਣਿਆ ਤੇ ਉਹਨੇ ਬਹੁਤ ਵੱਡੀ ਜਾਇਦਾਦ ਐਵੇਂ ਕੰਟਰੈਕਟ ਦੇ ਕੇ ਇਕੱਠੀ ਕਰੀ ਆ, ਇਹ ਕੰਮ ਚਲਾਏ ਤੇ ਪੈਸਾ ਕਮਾਇਆ। ਸੋ ਇੱਥੇ ਵੀ ਉਹੀ ਕੁਝ ਹੋਣਾ। ਜ਼ਿਮੀਂਦਾਰ ਨੂੰ ਤੁਸੀਂ ਫਸਾ ਕੇ ਰੱਖ ਦੇਣਾ, ਉਹ ਕਲੋਨੀਆਂ 'ਚ ਫਿਰ ਬੱਕਰੀਆਂ ਜਿਵੇਂ ਪਹਿਲਾਂ ਕਿਹਾ ਉਹ ਲੈਣੀ ਵਾਲੀ ਗੱਲ ਬਣ ਜਾਣੀ ਹੈ। ਤੇ ਬਾਹਰੀ ਆਬਾਦੀ ਜਿਹਦਾ ਸਾਨੂੰ ਪਹਿਲਾਂ ਹੀ ਇਹ ਆ ਵੀ ਬਾਹਰੋਂ ਆ ਕੇ ਬਹੁਤ ਵੱਡੀ ਆਬਾਦੀ ਇੱਥੇ ਵਸ ਰਹੀ ਆ, ਉਹ ਡੈਮੋਗ੍ਰਾਫੀ ਸਾਡੀ ਪੰਜਾਬ ਦੀ ਚੇਂਜ ਹੋ ਰਹੀ ਆ, ਉਹ ਇੱਕ ਡੈਮੋਗ੍ਰਾਫੀ ਤੇ ਇੱਕ ਜਿਹੜਾ ਪੰਜਾਬ ਤੇ ਇੱਕ ਹਮਲੇ ਨੂੰ ਤੁਸੀਂ ਰਾਹ ਖੋਲ ਰਹੇ ਆ। ਜੇ ਤੁਸੀਂ ਫੇਰ ਵੀ ਠੀਕ ਆ ਲੁਧਿਆਣੇ ਦੇ ਏਰੀਏ 'ਚ ਮੈਂ ਮੰਨਦਾ ਵੀ ਲੋੜ ਤੁਹਾਨੂੰ ਲੱਗਦੀ ਆ, ਤਾਂ ਤੁਹਾਨੂੰ ਇੱਕ ਮੈਂ ਮੁੱਖ ਮੰਤਰੀ ਸਾਹਿਬ ਤੇ ਆਪਣੇ ਇਹਨਾਂ ਨੂੰ ਫਾਈਨੈਂਸ ਮਿਨਿਸਟਰ ਨੂੰ ਕਹੂੰ ਲੁਧਿਆਣੇ 'ਚ ਗੇੜਾ ਕੱਢ ਕੇ ਵੇਖੋ, ਕਿੰਨੀਆਂ ਹੀ ਕਲੋਨੀਆਂ ਇਹੋ ਜਿਹੀਆਂ ਪਈਆਂ ਜਿਨ੍ਹਾਂ ਦੇ ਵਿੱਚ ਘਰ ਨਹੀਂ ਪਏ। ਤੁਸੀਂ ਐਂ ਕਰੋ, ਪੱਖੋਵਾਲ ਰੋਡ ਤੇ ਜਾਓ, ਉਹ ਨਿਕਲਦੇ ਸਾਰ ਹੀ ਆਊਟਰ ਰਿੰਗ ਰੋਡ ਤੋਂ ਗਾਂਹ ਤੁਹਾਨੂੰ ਕਲੋਨੀਆਂ ਖਾਲੀ ਦਿਖਣਗੀਆਂ ਜਿੱਥੇ ਕੋਈ ਘਰ ਨਹੀਂ ਪਿਆ। ਇਹਦਾ ਮਤਲਬ ਉਹ ਉਨੀ ਡਿਮਾਂਡ ਨਹੀਂ ਹੈਗੀ। ਹਾਂ, ਫੇਰ ਵੀ ਜੇ ਰਿਹਾਇਸ਼ੀ ਇਲਾਕੇ, ਪਹਿਲੀ ਗੱਲ ਤਾਂ ਪੰਜਾਬ ਦੇ ਕੋਲੇ ਜ਼ਮੀਨ ਜ਼ਿਆਦਾ ਨਹੀਂ, ਤਾਂ ਇਸ ਸਮੇਂ ਜੇ ਰਿਹਾਇਸ਼ੀ ਜਗ੍ਹਾ ਤੁਸੀਂ ਪੈਦਾ ਕਰਨੀ ਆ ਤਾਂ ਗਰੋਥ ਜਿਵੇਂ ਦੁਨੀਆ ਕਰਦੀ ਆ ਤਾਂ ਉਹ ਵਰਟੀਕਲ ਕਰੋ। ਦਸ ਮੰਜ਼ਲਾ, ਵੀਹ ਮੰਜ਼ਲਾ। ਦੁਬਈ ਵਾਲਿਆਂ ਨੇ ਅੱਧੇ ਕਿਲੋਮੀਟਰ ਉੱਚੀ ਉੱਚੀ ਬਿਲਡਿੰਗ ਬਣਾਤੀ। ਮੈਂ ਤੁਹਾਨੂੰ ਇਹ ਨਹੀਂ ਆਂਹਦਾ ਅੱਧੇ ਕਿਲੋਮੀਟਰ ਤੁਸੀਂ ਬਣਾ ਦਿਓ, ਕਿਉਂਕਿ ਜਿਹੋ ਜਿਹਾ ਆਪਣੇ ਸਿਸਟਮ ਆ ਠੇਕੇਦਾਰਾਂ ਦਾ ਤੇ ਸਾਰੇ ਕਰਪਸ਼ਨ ਦਾ ਵੀ ਉਹ ਡਿੱਗ ਪੈਣੀ ਆ, ਮਰਨਗੇ ਵਿਚਾਰੇ। ਪਰ ਜਿੰਨੀਆਂ ਕੁ ਬਣਾ ਸਕਦੇ ਕੋਈ ਵੀਹ ਮੰਜ਼ਲੀ, ਪੱਚੀ ਮੰਜ਼ਲੀ, ਤੀਹ ਮੰਜ਼ਲੀਆਂ, ਉਹ ਬਿਲਡਿੰਗਾਂ ਹੀ ਬਣਨ। ਸਗੋਂ ਦੀ ਲੁਧਿਆਣੇ ਦੇ ਵਿੱਚ, ਲੁਧਿਆਣੇ ਦੇ ਆਸੇ-ਪਾਸੇ ਵੱਡੇ ਸ਼ਹਿਰਾਂ ਦੇ ਵਿੱਚ, ਚਾਹੇ ਮੋਗਾ ਵੀ ਆ ਜਾਂ ਹੋਰ ਵੀ ਆ, ਜਿਹੜਾ ਨਵਾਂ ਰੂਲ ਇਹ ਆਉਣਾ ਚਾਹੀਦਾ ਕਿ ਕੋਈ ਵੀ ਨਵੀਆਂ ਕਲੋਨੀਆਂ ਨਹੀਂ ਕੱਟੀਆਂ ਜਾਣਗੀਆਂ।
ਕੋਈ ਵੀ ਇਵੇਂ ਨਹੀਂ ਵੀ ਜਿਹੜਾ ਬਾਹਰੋਂ ਵਾਲਿਆਂ ਵਾਸਤੇ ਲੁਧਿਆਣੇ ਵੀ ਤੁਸੀਂ ਪੰਜ ਪੰਜ ਸੌ ਗਜ ਦੇ ਫਾਰਮ ਹਾਊਸ ਕੱਟ ਕੇ ਤੇ ਸਾਡੀਆਂ ਜ਼ਮੀਨਾਂ ਖਰਾਬ ਕਰਦੇ ਹੋ। ਉਹਨਾਂ ਦੇ ਉਹ ਉਹ ਉਹਨਾਂ ਦਾ ਇੱਕ ਐਸ਼ ਪ੍ਰਸਤੀ ਨੂੰ ਇਹ ਜਗ੍ਹਾ ਬਣ ਜੇ। ਆਬਾਦੀ ਨੂੰ ਬਹੁਤ ਵਧੀਆ ਅਪਾਰਟਮੈਂਟ ਬਣਦੇ ਆ, ਗੁੜਗਾਉਂ ਬਣਦੇ ਆ, ਟਰੰਪ ਦੇ ਟਾਵਰ ਵਿਕੇ ਬੜੇ ਮਹਿੰਗੇ, ਦਾ ਮਤਲਬ ਚੰਗੀ ਚੀਜ਼ ਹੁੰਦੀ ਆ ਵਰਟੀਕਲ ਟਾਵਰਸ ਵੀ। ਉਹ ਵਰਟੀਕਲ ਟਾਵਰ ਦਾ ਕਾਨੂੰਨ ਆਉਣਾ ਚਾਹੀਦਾ ਵੀ ਹੁਣ ਅਸੀਂ ਕਲੋਨੀਆਂ ਕੱਟਣੀਆਂ ਬੰਦ, ਸਿੰਗਲ ਸਟੋਰੀ ਬੰਦ, ਜਿਹੜਾ ਵੀ ਨਵੀਂ ਆਬਾਦੀ ਬਣੂਗੀ ਉਹ ਵਰਟੀਕਲ ਬਣੂਗੀ, ਉਹ ਘੱਟੋ ਘੱਟ ਪੱਚੀ ਮੰਜ਼ਲਾ ਘਰ ਬਣੂਗਾ ਤੇ ਉਹਦੇ ਵਿੱਚ ਇੰਨੇ ਮਤਲਬ ਹੋਣੇ ਚਾਹੀਦੇ ਆ। ਸੋ ਜੇ ਤਾਂ ਸੱਚੀ ਪੰਜਾਬ ਸਰਕਾਰ ਸੁਹਿਰਦ ਹੈਗੀ ਆ ਵੀ ਪੰਜਾਬ ਵਾਸਤੇ ਕੁਝ ਕਰਨਾ, ਤਾਂ ਇਹੋ ਜਿਹਾ ਕਾਨੂੰਨ ਲਿਆਓ। ਉਹ ਠੀਕ ਆ, ਸਸਤਾ ਹੀ ਪਊ, ਜ਼ਮੀਨ ਦਾ ਮੁੱਲ ਹੀ ਨਹੀਂ ਪੈਣਾ, ਇਕੱਲੀ ਕੰਸਟਰਕਸ਼ਨ ਹੀ ਪੈਣੀ ਆ ਉਹ 'ਚ। ਤੇ ਕੰਸਟਰਕਸ਼ਨ ਦੇ ਦੀ ਦੇ ਕਾਸਟ ਜ਼ਮੀਨ ਦੀ ਨਾਲੋਂ ਉਹ, ਕਿਉਂਕਿ ਇੰਨੇ ਵੱਡੇ ਮਾਸ ਸਕੇਲ ਤੇ ਪ੍ਰੋਡਕਟ ਹੋਣੀ ਹੁੰਦੀ ਆ ਕੰਸਟਰਕਸ਼ਨ, ਉਹ ਸਸਤੀ ਪੈਂਦੀ ਆ। ਸੋ ਜੇ ਤੁਸੀਂ ਸੱਚੀ ਚਾਹੁੰਦੇ ਆ ਤਾਂ ਇਸ ਤਰੀਕੇ ਦਾ ਕੋਈ ਲੈ ਕੇ ਆਓ, ਤੇ ਨਹੀਂ ਤਾਂ ਤੁਹਾਡਾ ਇਹ ਤਰੀਕਾ ਪੈਸੇ ਇਕੱਠੇ ਕਰਨ ਤੇ ਇੱਕ ਦਿੱਲੀ ਦਾ ਪੰਜਾਬ ਤੇ ਨਵਾਂ ਹਮਲਾ ਜਿਹੜਾ ਉਹਨੂੰ ਖੋਲਣ ਦਾ ਰਾਹ ਦੇਣ ਦਾ ਤਰੀਕਾ ਮੰਨਿਆ ਜਾਊਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।